ਬੀਤੀ ਕੱਲ੍ਹ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਇਸ ਬੈਠਕ ਦੌਰਾਨ ਉਹਨਾਂ ਪ੍ਰਧਾਨ ਮੰਤਰੀ ਨੂੰ ਪੰਜਾਬ ਸਿਰ ਚੜੇ ਕਰਜ਼ੇ ਨੂੰ ਮਾਫ ਕਰਨ ਦੀ ਮੰਗ ਕਰਦਿਆਂ ਇਸ ਨੂੰ ਕੌਮੀ ਕਰਜ਼ਾ ਐਲਾਨਣ ਤੇ ਜ਼ੋਰ ਦਿੱਤਾ। CM ਤੇ ਡਿਪਟੀ CM ਮੁਤਾਬਕ ਅੱਤਵਾਦ ਖਿਲਾਫ ਲੜਾਈ ਲੜਨ ਲਈ ਪੰਜਾਬ ਸਿਰ ਇਹ ਕਰਜ਼ਾ ਚੜਿਆ ਸੀ, ਜਿਸ ਦੇ ਚੱਲਦਿਆਂ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਤੇ ਮੰਗ ਕੀਤੀ ਕਿ ਪੰਜਾਬ ਸਿਰ ਚੜੇ ਇਸ ਕਰਜ਼ੇ ਨੂੰ ਮਾਫ ਕੀਤਾ ਜਾਵੇ।
ਮੋਦੀ ਸਾਹਿਬ ਨੂੰ ਅਸੀਂ ਕਈ ਚੀਜ਼ਾਂ ਤੇ, ਕਈ ਸਾਡੇ ਪੰਜਾਬ ਦੇ ਇਕਨੋਮਿਕ ਦੇ ਮਸਲੇ ਸੀ, ਇੱਕ ਪੋਲੀਟੀਕਲ ਮਸਲੇ ਸੀ, ਸਾਰਾ ਜਾਣੂ ਕਰਾਇਆ। ਬੜੇ ਸਿੰਪਥੈਟਿਕ ਸੀ, ਕਹਿੰਦੇ ਅਸੀਂ ਜਲਦੀ ਮੈਂ ਵਿਚਾਰ ਕਰਕੇ he'll get back to us. ਅਸੀਂ ਉਹਨਾਂ ਨੂੰ ਕਿਹਾ ਜੀ ਕਿ ਇਹ ਜਿਹੜਾ ਕਰਜ਼ਾ ਹੈਗਾ ਆ, ਅੱਤਵਾਦ ਜਦੋਂ ਇੱਥੇ ਪੰਜਾਬ ਸੀ ਉਦੋਂ ਜਿਹੜੇ ਫੋਰਸਸ ਸੀ ਤੇ ਉਦੋਂ ਉਹਨਾਂ ਦੇ ਖਰਚਾ ਹੋਇਆ ਕਰਜ਼ਾ ਹੈ, ਤੇ ਉਹਦੇ ਚ 2500 ਕਰੋੜ ਸਾਡਾ ਜਿਹੜਾ ਸੈਂਟਰ ਨੇ ਲਿੱਤਾ ਹੈ ਉਹ ਸਾਨੂੰ ਵਾਪਸ ਹੋਣਾ ਚਾਹੀਦਾ, ਕਿਉਂਕਿ ਉਹ ਨੈਸ਼ਨਲ ਵਾਰ ਸੀ। ਇਹਦਾ ਸਾਨੂੰ ਕੋਈ ਫਾਰਮੂਲਾ ਕੀ ਦਿੱਤਾ ਜਾਏ, ਜਾਂ ਤਾਂ ਸਾਡੇ ਲੋਨਸ ਨੂੰ ਡੈਫਰ ਕੀਤਾ ਜਾਏ ਜਾਂ ਮੋਰੇਟੋਰੀਅਮ ਦਿੱਤਾ ਜਾਏ, ਉਹਨਾਂ ਰੇਟ ਇੰਟਰਸਟ ਘਟਾਇਆ ਜਾਏ। ਸੋ ਔਨ ਉਹ ਇਹਨਾਂ ਇਸ਼ੂਜ਼ ਤੇ ਉਹ ਕਹਿੰਦੇ ਜੀ, ਬੜਾ ਸਿੰਪਥੈਟਿਕ ਉਹਨੇ ਸੁਣਿਆ, ਕਹਿੰਦਾ ਠੀਕ ਹੈ, ਤੇ ਉਹ ਕਹਿੰਦੇ ਮੈਂ ਆਪਣੇ ਸੈਕਟਰੀਜ਼ ਨਾਲ ਵਿਚਾਰ ਕਰਕੇ ਸਾਡੇ ਡਿਪਾਰਟਮੈਂਟ ਨਾਲ, then he'll call us.